ਅੱਜ ਬਾਬਾ ਜੀ ਇੱਥੇ ਆਏ ਹੋ, ਦੀਪ ਦੀ ਕਿੰਨੀ ਕੁ ਯਾਦ ਆ ਰਹੀ ਹੈ? ਪਹਿਲਾਂ ਤਾਂ ਅਸੀਂ ਇਹੀ ਪੁੱਛ ਲਈਏ।
ਨਹੀਂ, ਯਾਦ ਤਾਂ ਗੱਲ ਤਦ ਕਰੀਏ ਜੇ ਉਹ ਭੁੱਲਿਆ ਹੋਵੇ ਕਦੇ, ਕਿਉਂਕਿ ਕੌਮ ਨੂੰ ਸੁਨੇਹਾ ਇਹੋ ਜਿਹਾ ਦੇ ਗਿਆ ਜਿਹੜਾ ਹਮੇਸ਼ਾ ਕੌਮ ਦੇ ਮਨ ਦੇ ਵਿੱਚ ਰੜਕਦਾ।
ਦੀਪ ਹਮੇਸ਼ਾ ਕੌਮ ਨੂੰ ਇੱਕ ਝੰਡੇ ਥੱਲੇ ਆਉਣ ਦਾ ਸੁਨੇਹਾ ਦਿੰਦਾ ਰਿਹਾ, ਹਲੇ ਤੱਕ ਕੌਮ ਆ ਜਿਹੜੀ ਦੁਬਿਧਾ ਦੇ ਵਿੱਚ ਤੁਰੀ ਫਿਰਦੀ ਆ।
ਸੋ ਜਿਹੜਾ ਕੁਝ ਉਹ ਕਹਿ ਗਿਆ ਉਹਨੂੰ ਮਤਲਬ ਕਿਸੇ ਤਰ੍ਹਾਂ ਵੀ ਝੁਠਲਾਉਣਾ ਔਖਾ। ਸੋ ਇਹ ਬਹੁਤਾ ਲੰਬਾ ਸਮਾਂ ਜਿਹੜੀਆਂ ਦੁਕਾਨਦਾਰੀਆਂ ਚੱਲਣੀਆਂ ਨਹੀਂ।
ਹੇਰਾਂ ਸਾਹਿਬ, ਜੇ ਅਸੀਂ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਹਾਲਾਤ ਕਾਫੀ ਵਿਗੜਦੇ ਨਜ਼ਰ ਆ ਰਹੇ ਨੇ। ਦੀਪ ਨੇ ਇੱਕ ਚਿਣਗ ਲਾਈ ਨੌਜਵਾਨੀ ਨੂੰ, ਨੌਜਵਾਨੀ ਉੱਠ ਕੇ ਖੜੀ ਹੋ ਗਈ।
ਕੌਮ ਦੇ ਵਿੱਚ ਇੱਕ ਆਪਣੇ ਰਾਜ ਨੂੰ ਲੈ ਕੇ ਚਿਣਗ ਆ ਜਿਹੜੀ ਉਹ ਤਾਂ ਹਮੇਸ਼ਾ ਹੀ ਰਹੀ ਆ। ਸੋ ਸਿਰਫ ਇਸੇ ਕਰਕੇ ਹੀ ਆ, ਪਰੰਤੂ ਚਿਣਗ ਆ ਜਿਹੜੀ ਉਹ ਤਾਂ ਹਰ ਦੇ ਮਨ ਦੇ ਵਿੱਚ ਜਗਦੀ ਆ ਕਿ ਸਾਨੂੰ ਸਾਡੀ ਕੌਮ ਨੂੰ ਆਜ਼ਾਦੀ ਚਾਹੀਦੀ ਹੈ।
ਅਸੀਂ ਅੱਜ ਇੱਥੇ ਪਹੁੰਚੇ ਹਾਂ ਤਾਂ ਸਾਡੇ ਨਾਲ ਜਸਪਾਲ ਸਿੰਘ ਹੇਰਾਂ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਾਬਾ ਜੀ ਇੱਥੇ ਆਏ ਹੋ, ਦੀਪ ਦੀ ਕਿੰਨੀ ਕੁ ਯਾਦ ਆ ਰਹੀ ਹੈ? ਪਹਿਲਾਂ ਤਾਂ ਅਸੀਂ ਇਹੀ ਪੁੱਛ ਲਈਏ, ਤਾਂ ਤੁਸੀਂ ਕੌਮ ਦਾ ਦਰਦ ਲਿਖਿਆ ਗਾ ਅਖਬਾਰਾਂ ਦੇ ਪੰਨਿਆਂ ਦੇ ਉੱਪਰ।
ਨਹੀਂ, ਯਾਦ ਤਾਂ ਗੱਲ ਤਦ ਕਰੀਏ ਜੇ ਉਹ ਭੁੱਲਿਆ ਹੋਵੇ ਕਦੇ, ਕਿਉਂਕਿ ਕੌਮ ਨੂੰ ਸੁਨੇਹਾ ਇਹੋ ਜਿਹਾ ਦੇ ਗਿਆ ਜਿਹੜਾ ਹਮੇਸ਼ਾ ਕੌਮ ਦੇ ਮਨ ਦੇ ਵਿੱਚ ਰੜਕਦਾ।
ਜੀ।
ਕਿਉਂਕਿ ਦੀਪ ਸਿੱਧੂ ਨੇ ਜਿਹੜੀ ਕਿਹਾ ਸੀ ਕਿ ਪੰਜਾਬ ਦੀ ਹੋਂਦ ਦਾ ਸਵਾਲ ਆ, ਪੰਥ ਦੀ ਹੋਂਦ ਦਾ ਸਵਾਲ ਆ, ਉਹ ਅੱਜ ਵੀ ਉਸੇ ਤਰ੍ਹਾਂ ਖੜ੍ਹਾ, ਜਦੋਂ ਤੱਕ ਖੜ੍ਹਾ ਰਹੂਗਾ। ਦੀਪ ਸਿੱਧੂ ਦੀ ਯਾਦ ਆ ਜਿਹੜੀ ਉਹ ਮਿਟਣੀ ਮੁਸ਼ਕਿਲ ਆ।
ਦੀਪ ਦੇ ਨਾਂ ਦੇ ਉੱਪਰ ਕਾਫੀ ਲੋਕ ਨੇ ਜਿਹੜੇ ਉਹ ਰੋਟੀਆਂ ਸੇਕਣ ਦੀ ਤਿਆਰੀ ਦੇ ਵਿੱਚ ਨੇ, ਪਰ ਕਈ ਸੇਕ ਵੀ ਰਹੇ ਨੇ। ਦੀਪ ਹਮੇਸ਼ਾ ਕੌਮ ਨੂੰ ਇੱਕ ਝੰਡੇ ਥੱਲੇ ਆਉਣ ਦਾ ਸੁਨੇਹਾ ਦਿੰਦਾ ਰਿਹਾ, ਹਲੇ ਤੱਕ ਕੌਮ ਆ ਜਿਹੜੀ ਦੁਬਿਧਾ ਦੇ ਵਿੱਚ ਤੁਰੀ ਫਿਰਦੀ ਆ।
ਇਹ ਦੇਖੋ, ਗੱਲ ਇਹ ਆ ਵੀ ਦੀਪ ਆ ਜਿਹੜਾ ਉਹ ਦੂਰ ਦ੍ਰਿਸ਼ਟ ਵੀ ਸੀਗਾ, ਸਿਆਣਾ ਵੀ ਸੀਗਾ, ਸੂਝਵਾਨ ਵੀ ਸੀ, ਇਤਿਹਾਸ ਦਾ ਜਾਣਕਾਰ ਵੀ ਸੀ। ਸੋ ਜਿਹੜਾ ਕੁਝ ਉਹ ਕਹਿ ਗਿਆ ਉਹਨੂੰ ਮਤਲਬ ਕਿਸੇ ਤਰ੍ਹਾਂ ਵੀ ਝੁਠਲਾਉਣਾ ਔਖਾ, ਅਤੇ ਸੱਚ ਨੇ ਤਾਂ ਇੱਕ ਦਿਨ ਸਾਫ਼ ਹੋਣਾ ਹੀ ਹੈ ਕਿ ਉਹ ਜੋ ਕਹਿੰਦਾ ਸੀ ਕਿਹੜਾ ਉਸ ਗੱਲ 'ਤੇ ਚੱਲਦਾ, ਕਿਹੜਾ ਉਹਨੂੰ ਮੁੱਲ ਵੱਟਣਾ ਚਾਹੁੰਦਾ ਉਹਦਾ। ਸੋ ਇਹ ਬਹੁਤਾ ਲੰਬਾ ਸਮਾਂ ਜਿਹੜੀਆਂ ਦੁਕਾਨਦਾਰੀਆਂ ਚੱਲਣੀਆਂ ਨਹੀਂ।
ਜੀ ਹੇਰਾਂ ਸਾਹਿਬ, ਜੇ ਅਸੀਂ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਹਾਲਾਤ ਕਾਫੀ ਵਿਗੜਦੇ ਨਜ਼ਰ ਆ ਰਹੇ ਨੇ। ਦੀਪ ਨੇ ਇੱਕ ਚਿਣਗ ਲਾਈ ਨੌਜਵਾਨੀ ਨੂੰ, ਨੌਜਵਾਨੀ ਉੱਠ ਕੇ ਖੜੀ ਹੋ ਗਈ।
ਨਹੀਂ, ਦੇਖੋ, ਇਹ ਆਪਾਂ ਜੇ ਮਤਲਬ ਪਿੱਛੇ ਸਦੀਆਂ ਤੱਕ ਚਲੇ ਜਾਈਏ ਤਦ ਵੀ ਆ ਕਿ ਇਸ ਕੌਮ ਦੇ ਵਿੱਚ ਇੱਕ ਆਪਣੇ ਰਾਜ ਨੂੰ ਲੈ ਕੇ ਚਿਣਗ ਆ ਜਿਹੜੀ ਉਹ ਤਾਂ ਹਮੇਸ਼ਾ ਹੀ ਰਹੀ ਆ। ਉਹ ਕਦੇ ਮੱਧਮ ਹੋ ਜਾਂਦੀ ਆ, ਕਦੇ ਕੋਈ ਜਗਾਉਣ ਵਾਲਾ ਆ ਜਾਂਦਾ ਸੰਤ ਭਿੰਡਰਾਂ ਵਾਲੇ ਵਰਗਾ, ਤਾਂ ਉਹ ਤੇਜ਼ ਹੋ ਜਾਂਦੀ ਆ। ਸੋ ਸਿਰਫ ਇਸੇ ਕਰਕੇ ਹੀ ਆ, ਪਰੰਤੂ ਚਿਣਗ ਆ ਜਿਹੜੀ ਉਹ ਤਾਂ ਹਰ ਦੇ ਮਨ ਦੇ ਵਿੱਚ ਜਗਦੀ ਆ ਕਿ ਸਾਨੂੰ ਸਾਡੀ ਕੌਮ ਨੂੰ ਆਜ਼ਾਦੀ ਚਾਹੀਦੀ ਹੈ।
ਆਜ਼ਾਦੀ ਦੀ ਗੱਲ ਕਰੀਏ, ਕੌਮ ਨੂੰ ਆਜ਼ਾਦੀ ਚਾਹੀਦੀ ਆ, ਪਰ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਖਾਲਿਸਤਾਨ ਮੰਗਣ ਵਾਲਿਆਂ ਨੂੰ ਕਦੇ ਵੀ ਆਜ਼ਾਦੀ ਨਹੀਂ ਦੇਵਾਂਗੇ, ਅਸੀਂ ਉਹਨਾਂ ਨੂੰ ਕੁਚਲ ਦਿਆਂਗੇ। ਅਜਿਹੇ ਬਿਆਨ ਆਉਂਦੇ ਨੇ, ਪਿਛਲੇ ਦਿਨੀ ਤੁਸੀਂ ਵੀ ਦੇਖੇ ਹੋਣੇ ਆ।
ਨਹੀਂ, ਦੇਖੋ, ਦੁਨੀਆ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਸਰਕਾਰ ਨਹੀਂ ਹੋਈ ਜਿਹੜੀ ਕਹਿੰਦੀ ਹੋਵੇ ਕਿ ਅਸੀਂ ਤੁਹਾਨੂੰ ਆਜ਼ਾਦੀ ਦੇ ਦਾਂਗੇ।
ਹਰ ਕੌਮ ਆ ਜਿਹੜੀ ਉਹ ਆਜ਼ਾਦੀ ਮੰਗਣ ਵਾਲਿਆਂ ਨੂੰ ਬਾਗੀ ਕਹਿੰਦੀ ਹੁੰਦੀ ਆ। ਅੱਜ ਵੀ ਕਹਿ ਰਹੇ ਨੇ ਸਾਨੂੰ ਬਾਗੀ, ਪਰੰਤੂ ਕੱਲ੍ਹ ਨੂੰ ਜਿਹੜੀ ਸਾਡੀ ਕੌਮ ਆ ਉਹ ਸਾਨੂੰ ਆਪਣੇ ਨਾਇਕ ਵੀ ਮੰਨਦੀ ਆ। ਸੋ ਇਹ ਹਮੇਸ਼ਾ ਦੁਨੀਆ ਦੇ ਵਿੱਚ ਲੜਾਈ ਆ ਜਿਹੜੀ ਉਹ ਚੱਲਦੀ ਰਹੀ ਆ। ਸਿੱਖ ਕੌਮ ਦੀ ਜਿਹੜੀ ਆਜ਼ਾਦੀ ਦੀ ਲੜਾਈ ਆ ਇਹ ਉਦੋਂ ਤੱਕ ਖਤਮ ਨਹੀਂ ਹੋਣੀ ਜਦੋਂ ਤੱਕ ਸਿੱਖ ਕੌਮ ਆਜ਼ਾਦ ਨਹੀਂ ਹੁੰਦੀ।
ਜੀ ਬਿਲਕੁਲ। ਤਾਂ ਜੇ ਅਸੀਂ ਹੇਰਾਂ ਸਾਹਿਬ ਥੋੜ੍ਹੀ ਜਿਹੀ ਹੋਰ ਗੱਲ ਕਰ ਲਈਏ ਕੌਮ ਪ੍ਰਤੀ, ਕੌਮ ਨੇ ਕਾਫੀ ਵੱਡਾ ਸੰਘਰਸ਼ ਕਰਿਆ, ਖਾੜਕੂ ਲਹਿਰ ਚੱਲੀ, ਖਾੜਕੂ ਲਹਿਰ ਤੋਂ ਬਾਅਦ ਕਾਫੀ ਹਥਿਆਰਬੰਦ ਸੰਘਰਸ਼ ਵੀ ਚੱਲਿਆ, ਮੁੰਡੇ ਘਰਾਂ 'ਚੋਂ ਚੁੱਕ ਕੇ ਮਾਰ ਦਿੱਤੇ, ਪਰ ਕੌਮ ਨੂੰ ਹਲੇ ਤੱਕ ਆਜ਼ਾਦੀ ਕਿਉਂ ਨਹੀਂ ਮਿਲੀ ਜਿਹੜੀ ਹਮੇਸ਼ਾ ਤੁਸੀਂ ਵੀ ਅਖਬਾਰਾਂ ਦੇ ਪੰਨਿਆਂ 'ਤੇ ਛਾਪਦੇ ਰਹਿੰਦੇ ਹੋ?
ਦੇਖੋ, ਜਿਹੜੀਆਂ ਆਜ਼ਾਦੀ ਦੀਆਂ ਲੜਾਈਆਂ ਹੁੰਦੀਆਂ ਨੇ ਕਈ ਵਾਰ ਸਦੀਆਂ ਤੱਕ ਵੀ ਜਾਂਦੀਆਂ ਨੇ। ਕੋਈ ਆਪਾਂ ਇੱਕ ਲੜਾਈ ਦੇ ਨਾਲ ਉਹਦਾ ਫੈਸਲਾ ਨਹੀਂ ਕਰ ਸਕਦੇ। ਦੇਸ਼ ਦੀ ਆਜ਼ਾਦੀ ਦੀ ਜਿਹੜੀ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਸੀ ਉਹ ਕਿੰਨੀ ਲੰਮੀ ਸਮਾਂ ਚੱਲੀ। ਸੋ ਮੁਗਲਾਂ ਤੋਂ ਜੇ ਅਸੀਂ ਆਜ਼ਾਦ ਕਰਾਇਆ ਇਸ ਦੇਸ਼ ਨੂੰ ਤਾਂ ਕਿੰਨੇ ਸੌ ਸਾਲਾਂ ਬਾਅਦ ਕਰਾਇਆ। ਹਾਲੇ ਤਾਂ ਸਮਾਂ ਹੀ ਥੋੜ੍ਹਾ ਹੋਇਆ। ਮੈਂ ਸਮਝਦਾ ਕਿ ਇਹਨੇ ਪਰਪੱਕ ਹੋਣਾ, ਇਸ ਲਹਿਰ ਨੇ ਪਰਪੱਕ ਹੋਣਾ ਵਾ ਅਤੇ ਇੱਕ ਦਿਨ ਇਹ ਜ਼ਰੂਰ ਆਊਗਾ ਕਿ ਜਿਹੜੀ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਜਦੋਂ ਤੁਹਾਡੇ ਮਨ ਦੇ ਵਿੱਚ ਚਿਣਗ ਆ ਜਾਵੇ ਤਾਂ ਉਹਨੂੰ ਤੁਸੀਂ ਦੂਰ ਨਹੀਂ ਕਰ ਸਕਦੇ।
ਜੀ ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ, ਸਾਡੇ ਨਾਲ ਜਸਪਾਲ ਸਿੰਘ ਹੇਰਾਂ ਜੀ ਮੌਜੂਦ ਸਨ, ਤਾਂ ਉਹਨਾਂ ਨੇ ਕਾਫੀ ਜਿਹੜੀਆਂ ਕਿ ਵੱਡੀਆਂ ਗੱਲਾਂ ਕਰੀਆਂ ਨੇ। ਤੁਸੀਂ ਜੁੜੇ ਰਹਿਣਾ indoz TV ਦੇ ਨਾਲ, ਅੱਗੇ ਚੱਲ ਕੇ ਹੋਰ ਤਸਵੀਰਾਂ ਦਿਖਾਵਾਂਗੇ।